ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆਹ ਆਪਣੀ 826 ਆ, ਸਿੱਟੇ ਨਿਕਲੇ ਆ ਵੇ। 826 ਕਣਕ ਆ, ਨਿਸਰੀ ਆ। ਬਾਈ ਜੀ, ਝਾੜ ਦਾ 100% ਕਹਿ ਨਹੀਂ ਸਕਦੇ ਕਿ ਜਿੱਦਾਂ ਗਰਮੀ ਪੈਣ ਡਈ ਫਿਰ ਤਾਂ ਘਟੂਗਾ, ਕਿਉਂਕਿ ਠੰਡ ਘੱਟ ਪਈ, ਉਹਨੇ ਬੂਟਾ ਨਹੀਂ ਘੱਟ ਕਰਿਆ। ਅਗਾੜੀ ਪਰਮਾਤਮਾ ਜਾਣਦਾ ਦੇਖੋ। ਤੇ ਪਰਮਾਤਮਾ ਅੱਗੇ ਤਾਂ ਇਹੀ ਅਰਦਾਸ ਬੇਨਤੀ ਹੈ ਕਿ ਸਾਰਿਆਂ ਦਾ ਝਾੜ ਵਧੀਆ ਆਵੇ, ਕਿਉਂਕਿ ਗਰਮੀ ਪਹਿਲਾਂ ਪੈਣ ਡੈ ਪਈ ਯਾਰ। ਆਹ ਦੇਖੋ ਜੀ, ਉੱਪਰ ਬੱਦਲ ਆ ਤੇ ਫਰਵਰੀ ਮਹੀਨਾ ਜੇ, ਤੇ ਫਰਵਰੀ 'ਚ ਵੇਖ ਲਓ ਕਿ ਇੰਨੀ ਗਰਮੀ ਲੱਗਦੀ ਜਿੱਦਾਂ ਮਈ ਦਾ ਮਹੀਨਾ ਹੁੰਦਾ। ਕਦੇ ਪਹਿਲਾਂ ਇੱਦਾਂ ਹੋਇਆ ਨਹੀਂ ਸੀ। ਇਹਦਾ ਪੱਕਾ ਆ ਕਿ 100% ਜਿੱਦਾਂ ਦਾ ਮੌਸਮ ਦੇ ਹਾਲਾਤ ਆ, ਗਰਮੀ ਪਿਛਲੀ ਵਾਰ ਨਾਲੋਂ ਵੱਧ ਪਊਗੀ ਲੱਗਦਾ। ਇਹਦੇ ਨਾਲ ਝਾੜ ਤੇ ਵੀ ਅਸਰ ਪਊਗਾ। ਜਿੱਦਾਂ ਨਿਸਰਨ ਡਈ ਵਿੱਚ ਵਿੱਚ ਸਿੱਟੇ ਆ ਦੇਖੋ। ਆਹ ਨਿਸਰਿਆ ਵਾ। ਹੁਣ ਆਹ ਦੇਖਦੀ ਹੋਣੀ ਸਾਰੀ ਕਿੰਨੀ ਵਧੀਆ। ਆਹ 222 ਆ ਜੇ ਤੇ ਇਹ ਨਹੀਂ ਨਿਸਰੀ, ਨਾਲੀ ਤੇ ਹੈ ਪਹੁੰਚ ਗਈ ਆ। ਬਈ, ਆਹ ਵੀ ਗਰਮੀ ਦਾ ਕਰਕੇ ਬੂਟਾ ਨਹੀਂ ਕਰਿਆ ਉਹੋ ਜਿਹਾ। ਨਾਲ ਹੀ ਬਈ ਜਿੰਨੀਆਂ ਕਣਕਾਂ ਸਾਰਿਆਂ ਦਾ ਇੱਦਾਂ ਵਾ, ਝਾੜ 'ਚ ਕਹਿ ਪਊਗਾ ਫਰਕ, ਆਪਾਂ ਇਹ ਨਹੀਂ ਕਹਿੰਦੇ ਪੈਂਦਾ ਨਹੀਂ, ਕਿਉਂਕਿ ਜਿਵੇਂ ਗਰਮੀ ਪੈਣ ਡਈ ਆ, ਤੁਸੀਂ ਹਿਸਾਬ ਲਾ ਲਓ ਗੰਨੇ ਦਾ ਵਜ਼ਨ 'ਚ ਵੀ ਫਰਕ ਪੈਣ ਡਿਆ। ਗੰਨਾ ਵੀ ਇੱਕ ਦਿਨ ਮੈਂ ਦੇਖਿਆ ਸੀ ਪਰਸੋਂ, ਹਲਕਾ ਵਾ, ਕਿਉਂਕਿ ਗਰਮੀ ਨੇ ਰੋਹ ਸੁਕਾਈ ਹੋਈ ਆ। ਗੰਨੇ ਦਾ ਵੀ ਕੋਈ ਉਹੋ ਜਿਹਾ ਰੋਹ ਪੋਸ਼ ਨਹੀਂ ਹੈਗਾ ਜਿੰਨਾ ਗਰਮੀ ਪੈਣ ਡਈ ਆ। ਗਰਮੀ ਘੱਟ ਚਾਹੀਦੀ ਆ ਇਹਨਾਂ ਦਿਨਾਂ, ਇਸ ਮਹੀਨੇ 'ਚ ਗਰਮੀ ਨਹੀਂ ਸੀ ਚਾਹੀਦੀ, ਕਿਉਂਕਿ ਇੱਥੇ ਕੁ ਹੀ ਕਣਕ ਦਾ ਨਿਸਾਰਾ ਹੁੰਦਾ, ਸਿੱਟੇ ਦਾ, ਸਿੱਟੇ ਨਿਕਲਣੇ ਨੇ। ਤੇ ਮੌਸਮ ਜਿਵੇਂ ਹੁਣ ਦੇਖ ਲਓ, ਪਹਿਲਾਂ ਹੀ ਹੁਣ ਗਰਮੀ ਪੈਣ ਲੱਗ ਗਈ ਹੈਂ। ਤੇ ਇਹਦੇ ਨਾਲ 100% ਹੈ ਆ ਚੇਂਜ, ਕਈ ਕਹਿੰਦੇ ਆ ਕਿ ਪਊਗਾ ਅਸਰ, ਕਿਉਂਕਿ ਕਣਕ ਦਾ ਝਾੜ ਘਟੂਗਾ, ਕਿਉਂਕਿ ਜਿਵੇਂ ਬੂਟਾ ਬਣਿਆ ਨਹੀਂ, ਠੰਡ ਪਈ ਨਹੀਂ, ਠੰਡ ਐਰਕਾਂ ਬਹੁਤ ਘੱਟ ਪਈ ਆ। ਜਿੱਦਾਂ ਹੁਣ ਤੁਸੀਂ ਹਿਸਾਬ ਲਾ ਲਓ, ਜਿਵੇਂ ਹੁੰਦੀਆਂ ਸਭਾ ਸੀ, ਉਦੋਂ ਵੀ ਧੁੱਪ ਲੱਗ ਜਾਂਦੀ ਹੁੰਦੀ, ਘੱਟ ਸੀ। ਐਰਕਾਂ ਸਿਆਲ ਜੱਪਿਆ ਹੀ ਨਹੀਂ, ਲੱਗਿਆ ਨਹੀਂ ਬਾਈ, ਕਿਉਂਕਿ ਠੰਡ ਘੱਟ ਪਈ ਆ।
ਤੇ ਗਰਮੀ ਵਾਲੇ ਐਰਕਾਂ ਪੂਰੇ ਪੜਾਕੇ ਪੈਣਗੇ। ਜਿਵੇਂ ਹੈਗੀ ਆ ਨਾ ਐਰਕਾਂ ਚੱਲਣ ਡਿਆ ਸਿਸਟਮ ਗਰਮੀ ਦਾ, ਪੂਰੇ ਪੜਾਕੇ ਪੈਣਗੇ। ਅੱਜ ਉੱਤੋਂ ਐਂ ਲੱਗਦੀਆਂ ਕਣਕਾਂ ਜਿਵੇਂ ਘੁੱਟੀਆਂ ਘੁੱਟੀਆਂ ਜਿਹੀਆਂ ਨਹੀਂ ਹੁੰਦੀਆਂ, ਉਹ ਕਿ ਪਾਣੀ ਨਹੀਂ ਲੱਗਿਆ ਹੁੰਦਾ, ਉਵੇਂ ਹੋਈਆਂ ਉੱਤੋਂ ਪੱਤੇ ਇਵੇਂ ਹੋਏ ਆ ਕਣਕਾਂ ਸਾਰੀਆਂ ਦੇ। ਉਹ ਦੇਖੋ, ਆਹ ਘੁੱਟੀਆਂ ਪਈਆਂ ਜਿਵੇਂ ਹੈ ਨਾ, ਆਹ ਦੇਖ, ਅਜੇ ਨਿੱਸਰਨੀਆਂ ਬਣੀਆਂ ਹੋਈਆਂ, ਪਹੁੰਚੀਆਂ ਹੋਈਆਂ ਵਾ ਉਹਦੇ ਉੱਤੇ, ਕੀ ਕਹਿੰਦੇ ਉਹਨੂੰ, ਆਪਣੇ ਨਾਲ ਹੀ ਬਣੀ ਆ ਸਿੱਟੇ ਤੇ, ਪਰ ਹੈ ਉੱਪਰੋਂ ਗਰਮੀ ਦੇ ਕਰਕੇ ਜਿਵੇਂ ਪੱਤੇ ਘੁੱਟੇ ਘੁੱਟੇ ਜਿਹੇ ਹੋਏ ਆਵੇ, ਮਰੋੜੇ ਜਿਹੇ ਹੋਏ। ਕੋਈ ਰੋਹ ਪੁੱਸ ਜਿਹਾ ਨਹੀਂ ਹੈਗਾ। ਸਪਰੇਆਂ ਕਰੀ ਜਾ ਰਹੇ ਆ ਸਾਰੇ ਕਿ ਵਧੀਆ ਰਹਿਣ, ਪਰ ਨਹੀਂ, ਉਹੋ ਜਿਹੀ ਗੱਲ ਨਹੀਂ ਬਣਦੀ। ਹੈਂ, ਤੇ ਆਹ ਦੇਖ ਲਓ ਬਈ, ਵੇਖਣ ਨੂੰ ਤਾਂ ਸਹੀ ਲੱਗਦੀ, ਪਰ ਗਰਮੀ ਦਾ ਕਰਕੇ ਝਾੜ ਦਾ ਹੈਗਾ ਵਾ। ਚਲੋ ਪਰਮਾਤਮਾ ਸਾਰਿਆਂ ਦਾ ਵਧੀਆ ਕਰੇ। ਗਰਮੀ ਨੇ ਤਾਂ ਬਾਈ ਹੁਣੇ ਭਮੱਕੜ ਪਏ ਆ। ਪੰਜ ਬਾਹਲੀ ਚੁੱਭਦੀ ਵੀਰੇ ਧੁੱਪ, ਜਿਵੇਂ ਵੱਜਦੇ ਕੋਈ 11 ਕੁ, 10, 11 ਤੋਂ ਉੱਪਰ ਦਾ, 10 ਤੋਂ ਉੱਪਰ ਦਾ ਟਾਈਮ ਆ, ਬਾਹਲੀ ਸੂਈਆਂ ਵਾਂਗੂ ਚੁੱਭਦੀ ਆ। ਆਵੇ ਜਿਵੇਂ ਬਰਸੀਨ ਆ ਬਾਈ, ਐਂ ਲੱਗਦਾ ਜਿੱਦਾਂ ਤੀਲਾ ਜਿਹਾ ਹੁੰਦਾ ਕੱਟਾ, ਇੰਨਾ ਹੋਇਆ ਤੁਰਿਆ, ਇੱਦਾਂ ਦਾ ਹੋਇਆ ਉੱਤੋਂ ਜਿਵੇਂ ਔੜ ਲੱਗੀ ਨਹੀਂ ਹੁੰਦੀ, ਬਾਹਲੀ ਗਰਮੀ ਹੋਵੇ, ਉੱਦਾਂ ਦਾ ਹੋਇਆ। ਨਹੀਂ ਤਾਂ ਇਸ ਮਹੀਨੇ 'ਚ ਬਰਸੀਨ ਇੱਦਾਂ ਦੇ ਨਹੀਂ ਹੁੰਦੇ, ਪੂਰਾ ਰੋਅਬਦਾਰ ਹੁੰਦਾ ਸੀਗਾ। ਦੇਖ ਲਓ ਕਣਕਾਂ ਦਾ ਤਾਂ ਬਾਈ, ਆ ਦੇਖ ਲਓ ਸਿਸਟਮ ਇੱਦਾਂ ਦਾ ਹੋਇਆ ਪਿਆ, ਸਾਲੀਆਂ ਦੇਖਣ ਨੂੰ ਹੋਰ ਤਰ੍ਹਾਂ ਦੀਆਂ ਲੱਗਦੀਆਂ। ਉੱਦਾਂ ਵਧੀਆ, ਪਰ ਹੁਣ ਵੇਖੋ ਬਾਈ, ਥੱਲਿਓਂ ਬੂਟੇ ਨਹੀਂ ਘੱਟ ਕਰਿਆ। ਹਾਂ, ਬੂਟਾ ਘੱਟ ਕਰਿਆ ਇਹਨੇ, ਕਿਉਂਕਿ ਜਿਵੇਂ ਤੁਹਾਨੂੰ ਕਰ ਰਹੇ ਠੰਡ ਨਹੀਂ ਪੈ ਰਹੀ, ਪੈਣੀ ਚਾਹੀਦੀ। ਇਹ ਕੁਦਰਤ ਦੇ ਬਾਈ ਰੰਗ ਆ ਕਿ ਕੋਈ ਕਹਿੰਦਾ ਗਲੋਬਲ ਵਾਰਮਿੰਗ ਦੇ ਕਾਰਨ ਹੋ ਰਿਹਾ ਹੈ, ਯਾਨੀ ਪਰਮਾਤਮਾ ਜਾਣਦਾ। ਹੈਂ, ਚਲੋ ਸਾਰਿਆਂ ਦੇ ਵਧੀਆ ਝਾੜ ਦੇਵੇ ਤੇ ਪਰਮਾਤਮਾ ਸਾਰਿਆਂ ਨੂੰ ਬਰਕਤਾਂ ਪਾਵੇ ਝਾੜ ਦੇ ਵਿੱਚ, ਕਿਉਂਕਿ 6 ਮਹੀਨੇ ਦੀ ਮਿਹਨਤ ਹੁੰਦੀ ਹੈ ਬਾਈ, ਇਹੀ ਬਾਅਦ 'ਚ ਵਰਤਣੀ 6 ਮਹੀਨੇ, ਉਹ ਤੋਂ ਬਾਅਦ, ਇੱਦੋਂ ਬਾਅਦ ਫਿਰ ਜੀਰੀ ਲੱਗਣੀ ਆ। ਬਈ ਆਹ ਦੇਖ, ਆਪਣੇ ਚੂਹਾ ਵੀ ਲੱਗਿਆ ਸਾਲਾ ਐਰਕਾਂ। ਕੋਈ ਰੋਹਬ ਜਿਹਾ ਨਹੀਂ ਹੈਗਾ ਵੀਰੇ ਕਣਕਾਂ ਦਾ, ਲੱਗਦਾ ਨਹੀਂ ਉਹੋ ਜਿਹਾ। ਜਿਵੇਂ ਹੁਣ ਆਹ ਘੁੱਟੀ ਘੁੱਟੀ ਜਿਹੀ ਇਹਨੂੰ ਪਾਣੀ ਲਾਏ ਨੂੰ ਅਜੇ ਹੋਏ ਜੇ ਅੱਜ 10 ਦਿਨ, ਥਾਂ ਤਾਂ ਪਰ ਗਿੱਲਾ ਹੀ ਆ ਥੱਲਿਓਂ, ਉੱਪਰੋਂ ਘੁੱਟੀ ਘੁੱਟੀ ਜਿਹੀ ਆ। ਆ ਵੀ ਗਿੱਲਾ ਹੀ ਆ ਥਾਂ, ਆਹ ਦੇਖ ਲਓ, ਸੁੱਕਾ ਨਹੀਂ ਹੈਗਾ। ਆ ਵੀ ਥਾਂ ਤਾਂ ਗਿੱਲਾ ਸਾਲਾ ਤੇ ਆਹ ਘੁੱਟੀ ਘੁੱਟੀ ਜਿਹੀ ਆ। ਹੈਂ, ਇਹ ਗਰਮੀ ਜਿਹੜੀ ਆ, ਉੱਪਰੋਂ ਮੌਸਮ ਸੜਿਆ ਸੜਿਆ ਮੌਸਮ ਆ ਸਾਲਾ, ਸੜਿਆ ਸੂਰਜ ਨਿਕਲਦਾ, ਉਹਦੇ ਕਾਰਨ।
ਹੈਂ। ਤੇ ਇਹਦੇ ਨਾਲ ਤਾਂ ਫਿਰ ਫਰਕ ਤਾਂ ਪੈਣਾ ਹੀ ਆ। ਇਹ ਤਾਂ ਗੱਲ ਹੈ, ਝਾੜ 'ਚ ਫਰਕ ਪਾਊਗਾ, ਹੈ ਨਾ, ਕਿਉਂਕਿ ਜਿਹੜੀ ਗਰਮੀ ਸੀ ਉਹ ਅਗਲੇ ਮਹੀਨੇ ਦੀ 20 ਤੋਂ ਬਾਅਦ, 20-22 ਤੋਂ ਬਾਅਦ ਸ਼ੁਰੂ ਹੁੰਦੀ ਸੀ। ਸੋ ਤੁਸੀਂ ਹਿਸਾਬ ਲਾ ਲਓ ਹੁਣ ਕਿੰਨੇ ਦਿਨ ਹੋ ਗਏ ਆ ਧੁੰਦ ਪਈ ਹੋਈ ਨਹੀਂ। ਸੂਰਜ ਰੋਜ਼ ਬੜਾ ਸੜਿਆ ਨਿਕਲਦਾ, ਹੁਣ ਵੀ ਆਹ ਦੇ ਸੜਿਆ ਸੂਰਜ ਨਿਕਲਿਆ, ਸਾਲਾ ਚੁੱਭਦੀ ਆ ਧੁੱਪ, ਹੈਂ, ਚੁੱਭਦੀ ਆ। ਤੇ ਇਹਦੇ ਨਾਲ ਤਾਂ ਬਈ ਹੁਣ ਫਸਲਾਂ ਦੇ ਫਰਕ ਤਾਂ ਪੈਣਾ ਹੀ ਆ। ਹੁਣ ਜਿੱਦਾਂ ਬਾਈਆਂ ਕਈਆਂ ਨੇ ਚੁਕੰਦਰ ਲਾਈ, ਉਹ ਵੀ ਕੋਈ ਉਹੋ ਜਿਹਾ ਨਹੀਂ ਹੈਗਾ, ਕਿਉਂਕਿ ਪਤਾ ਕੀ ਆ, ਕਿਉਂਕਿ ਉਹੋ ਜਿਹੀ ਜਿਹੜੀ ਫਸਲ ਹੁੰਦੀ, ਜਿਹੜੇ ਮੌਸਮ ਦੀ ਹੁੰਦੀ, ਉਹਨੂੰ ਉਸ ਮੌਸਮ ਦੀ ਲੋੜ ਹੁੰਦੀ ਹੈ। ਜੇ ਉਹਦੇ ਅਨੁਕੂਲ ਨਾ ਹੋਵੇ ਉਹ ਮੌਸਮ, ਤੇ ਫਿਰ ਬਾਈ ਜੀ ਤੁਹਾਨੂੰ ਪਤਾ ਹੀ ਹੈ, ਫਿਰ ਫਸਲ 'ਚ ਤਾਂ ਕੁਛ ਨਾ ਕੁਛ ਫਿਰ ਫਰਕ ਪੈਂਦਾ ਹੀ ਆ। ਹੁਣ ਸਾਰੀ ਕਣਕ ਜਿਹੜੀ ਆਪਣੀ ਸਾਰੀ ਕਣਕ ਆ, ਇਹਨੂੰ ਪਾਣੀ ਲੱਗੇ ਨੂੰ ਅੱਜ 8-10 ਦਿਨ ਹੋ ਗਏ ਆ, ਤੇ ਤਾਂ ਵੀ ਪੱਤੇ ਉੱਤੋਂ ਘੁੱਟੇ ਘੁੱਟੇ ਜਿਹੇ ਆ, ਹੈਂ। ਹੁਣ ਕਈ ਸਿੱਟੇ ਨਿਕਲੇ ਤੇ ਸਪਰੇਅ ਕਰਨ ਡਏ ਅਜੇ ਜਾਂ ਨਾਲੀ ਬਣੀ, ਤੇ ਉਹਦਾ ਕੀ ਫਾਇਦਾ? ਉਹ ਕੁਛ ਬਦਲਾਵ ਕਰ ਦੂਗੀ? ਉਹ ਜਮੀ ਡੱਕ ਦੂਗੀ? ਉਹਦਾ ਬਾਈ ਜੀ ਕੋਈ ਫਾਇਦਾ ਤਾਂ ਹੈ ਨਹੀਂ। ਭਾਵੇਂ ਤੁਸੀਂ ਗੇਤੀ ਬੀਜੀ ਜਾਂ ਪਛੇਤੀ ਲਾਈ ਮੰਨ ਲਓ, ਪਛੇਤੀ 'ਚ ਹੁਣ ਸਪਰੇਅ ਕਰੀ ਜਾਂਦੇ ਬਾਈ ਕਈ, ਉਹਦਾ ਕੀ ਫਾਇਦਾ? ਹੁਣ ਕੋਈ ਫਲਾਣੀ ਕਰਾ ਦਿਓ, 52-33 ਕਰਾ ਦਿਓ, ਫਲਾਣੀ ਢਮਕਾਣੀ, ਉਹਦਾ ਕੋਈ ਫਾਇਦਾ ਨਹੀਂ। ਕੋਈ ਜਿੰਕ ਦੀ ਸਪਰੇਅ ਕਰ ਲਓ, ਫਾਇਦਾ ਕੋਈ ਨਹੀਂ ਵੀਰੇ। ਸਿੱਟੇ ਨਿਕਲੇ ਆ, ਨਾਲੀ ਬਣੀ ਹੋਈ ਆ, ਇਹਦਾ ਨਹੀਂ ਫਾਇਦਾ। ਹੁਣ ਆਹ ਨਾਲੀ ਬਣੀ ਆ, ਸਿੱਟਾ ਵਿੱਚ ਬਣਿਆ, ਇਹਦੇ ਨਿਕਲਣ ਨੂੰ ਤਿਆਰ ਆ, ਇਹਨੂੰ ਸਪਰੇਅ ਕਰ ਲਓਗੇ, ਇਹਦਾ ਕੀ ਫਾਇਦਾ? ਕੋਈ ਫਾਇਦਾ ਹੋਊ ਬਾਈ ਜੀ? ਯੂਨੀਵਰਸਿਟੀ ਤਾਂ ਕਹਿੰਦੀ 40 ਦਿਨ ਦੇ ਵਿੱਚ ਵਿੱਚ ਪਾ ਦਿਓ, ਤੇ ਫਿਰ ਉਦੋਂ ਬਾਅਦ ਤਾਂ ਉਹ ਕਹਿੰਦੇ ਨਾ ਸੁੱਟ, ਜ਼ਮੀਨ 'ਚ ਹੀ ਸੁੱਟਣ ਭਾਈ, ਸੁੱਟੀ ਜਾਓ, ਫਾਇਦਾ ਕੋਈ ਨਹੀਂ। ਜੇ ਕੋਈ ਸਪਰੇਅ ਝਾੜ ਵਾਲੀ ਕਿਸੇ ਨੇ ਕਰਨੀ ਆ, ਉਹ ਬਾਈ ਜੀ ਛਿੱਟਾ ਨਿਕਲਣ ਤੋਂ ਪਹਿਲਾਂ ਪਹਿਲਾਂ, ਬਾਅਦ 'ਚ ਨਹੀਂ। ਨਾਲੀ ਬਣ ਗਈ, ਉਹਦੇ ਵਿੱਚ ਛਿੱਟਾ ਹੁੰਦਾ, ਨਿਕਲਿਆ ਨਹੀਂ ਹੁੰਦਾ, ਦੇਖ ਲਓ, ਤੇ ਉਹ ਤੋਂ ਪਹਿਲਾਂ ਪਹਿਲਾਂ। ਐਵੇਂ ਬਾਅਦ 'ਚ ਪੈਸੇ ਫੂਕਣ ਦਾ ਫਾਇਦਾ ਕੋਈ ਨਹੀਂ ਹੁੰਦਾ। ਐਵੇਂ ਫੂਕੀ ਜਾਓ, ਫੂਕੀ ਜਾਓ, ਉਹਦਾ ਕੋਈ ਸਵਾਦ ਨਹੀਂ ਹੁੰਦਾ। That's it. ਉਹਨੇ ਕੋਈ ਤੁਹਾਡਾ ਯਕਦਮ ਝਾੜ ਤਾਂ ਨਹੀਂ 10 ਦਿਨਾਂ 'ਚ ਵਧਾ ਦੂਗੀ। ਹੁਣ ਆਹ ਨਿਕਲੇ ਆ, ਇਹਨੂੰ ਕੋਈ ਸਪਰੇਅ ਸਪਰੂ ਨਹੀਂ ਕਰੀ ਅੱਜ ਤੋਂ। ਸਪਰੇਆਂ ਮਹੀਨਾ ਹੋ ਗਿਆ ਡੇਢ ਮੁਕਾਈਆਂ ਨੂੰ, ਹੈਂ, ਮਹੀਨੇ ਤੋਂ ਉੱਪਰ, 1.5-2 ਮਹੀਨੇ ਹੋ ਗਏ। ਹੁਣ ਮੈਂ ਇਹਨੂੰ ਲਿਆ ਕੇ ਕਰੀ ਜਾਵਾਂ, ਕੋਈ ਫਾਇਦਾ ਤਾਂ ਹੋਣਾ ਨਹੀਂ, ਹੈ ਨਾ।
ਫਾਇਦਾ ਨਹੀਂ ਬਾਈ ਕੋਈ ਵੀ, ਐਵੇਂ ਫਾਇਦਾ ਨਹੀਂ। ਜਦੋਂ ਸਿੱਟਾ ਨਿਕਲਿਆ, ਨਾਲੀ ਬਣ ਗਈ, ਫਾਇਦਾ ਨਹੀਂ ਹੁੰਦਾ। ਉਹ ਨਾਲੀ ਦੇ ਵਿੱਚ ਛਿੱਟਾ ਹੁੰਦਾ, ਉਹਦੇ ਫਿਰ ਰੋੜ ਲਿਆ, ਠੀਕ ਆ, ਪਾ ਦਿਓ, ਉਹ ਤਾਂ ਰੱਬ ਹੀ ਰਾਖਾ ਫਿਰ। ਅਸੀਂ ਫਿਰ ਕਹਿੰਦੇ ਖੇਤੀ ਘਾਟੇ ਦਾ ਸੌਦਾ, ਫਿਰ ਉਹ ਕਹਿੰਦੇ ਨਾ, ਫਿਰ ਬੰਦੇ ਦਾ ਝੁੱਗਾ ਚੌੜ ਤਾਂ ਐਂ ਹੀ ਹੁੰਦਾ। ਹੁਣ ਇੱਥੇ ਕਈ ਆ, ਉਹ ਸਪਰੇਆਂ ਹੀ ਕਰੀ ਤੁਰੀ ਜਾਂਦੇ, ਕਰੀ ਤੁਰੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਚਲੋ ਠੀਕ ਆ, ਪਰਮਾਤਮਾ ਸਾਰਿਆਂ ਨੂੰ ਝਾੜ ਦੇਵੇ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਆ ਕਰੋ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।